ਔਰ ਇੱਕ ਬਹੁਤ ਪੁਰਾਣੀ ਪਰੰਪਰਾ ਚੱਲ ਰਹੀ ਹੈ ਇੱਥੇ ਔਰ 2 ਦਿਨਾਂ ਤੋਂ ਲੋਕਾਂ ਨੇ ਇਹ ਮੰਗ ਕੀਤੀ ਸੀ ਕਿ ਮਹਾਰਾਜਾ ਸਾਹਿਬ ਨੂੰ ਕਹੋ ਨੱਥ ਚੂੜਾ ਚੜ੍ਹਾਉਣ ਤਾਂ ਜਦ ਤਿਆਰੀ ਕੀਤੀ, ਪਰ ਉਹ ਟਾਈਮ ਸਿਰ ਪਹੁੰਚ ਨਹੀਂ ਸਕੇ ਕਿਉਂਕਿ ਰਸਤੇ ਦੇ ਵਿੱਚ ਟੁੱਟਿਆ ਪਿਆ ਹੈ, ਪਾਣੀ ਬਹੁਤ ਜ਼ਿਆਦਾ ਹੈਗਾ ਹੈ, ਲੰਘ ਨਹੀਂ ਪਾਏ। ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਉਹਨਾਂ ਦੀ ਬੇਟੀ ਔਰ ਮੈਂ ਅਸੀਂ ਇਹ ਰਸਮ ਕਰ ਲਈਏ। ਇਹ ਪੁਰਾਣੀ ਰਸਮ ਹੈ, ਰੀਤੀ ਰਿਵਾਜ ਦੇ ਨਾਲ ਪਹਿਲੇ ਕਿਲ੍ਹੇ ਦੇ ਵਿੱਚ ਪਾਠ, ਅਰਦਾਸ, ਪੂਜਾ, ਅਰਦਾਸ ਹੋਈ ਹੈ। ਉਸ ਦੇ ਬਾਅਦ ਅਸੀਂ ਇੱਥੇ ਆਏ ਹਾਂ ਔਰ ਆਪਣੇ ਭਾਈ ਜੀ ਨੇ ਔਰ ਪੰਡਤ ਜੀ ਨੇ ਅਰਦਾਸ ਕੀਤੀ ਹੈ ਔਰ ਇਹ ਅਸੀਂ ਇਹ ਭੇਟਾਂ ਦਿੱਤੀ ਹੈ ਔਰ ਇਹ ਅਰਦਾਸ ਕੀਤੀ ਹੈ ਕਿ ਪਟਿਆਲੇ ਦੇ ਲੋਕਾਂ ਦੇ ਉੱਤੇ ਮਿਹਰ ਭਰਿਆ ਹੱਥ ਧਰਨ ਔਰ ਇਹਨਾਂ ਦੀ ਖੁਸ਼ਹਾਲੀ ਦੇ ਲਈ, ਸੁੱਖ ਸ਼ਾਂਤੀ ਦੇ ਲਈ ਔਰ ਇਹ ਜਿਹੜਾ ਕਰੋਪੀ ਆਈ ਹੈ, ਇਹ ਇਸ ਤੋਂ ਬਚਣ ਲਈ, ਇਸ ਤੋਂ ਲੰਘਣ ਲਈ ਔਰ ਜਿਹੜੀ ਪ੍ਰਾਚੀਨ ਪ੍ਰਥਾ ਚੱਲ ਰਹੀ ਹੈ, ਉਹਦੇ ਰਾਹੀਂ, ਇਹ ਲੋਕਾਂ ਦੀ ਮੰਗ ਰਾਹੀਂ ਔਰ ਵਾਹਿਗੁਰੂ ਪਰਮਾਤਮਾ ਦੇ ਆਸਰੇ ਉੱਤੇ ਅਸੀਂ
ਪ੍ਰਾਚੀਨ ਪ੍ਰਥਾ ਚੱਲਦੀ ਹੈ।
ਮਹਾਰਾਣੀ ਸਾਹਿਬ ਜੀ, ਮੈਡਮ ਸਾਹਿਬ, ਬਲਤੇਜ ਪੰਨੂ ਕਹਿੰਦਾ ਹੈਗਾ ਕਿ ਇਹ ਡਰਾਮਾ
ਇਹ ਰਸਮ ਕੀਤੀ ਹੈ।
ਮਹਾਰਾਣੀ ਸਾਹਿਬ, ਨੁਕਸਾਨ ਬੜਾ ਹੋਇਆ ਪਟਿਆਲੇ ਦੇ ਵਿੱਚ।
ਹੈਗਾ। ਬਲਤੇਜ ਪੰਨੂ, ਆਮ ਆਦਮੀ ਪਾਰਟੀ ਵੱਲੋਂ ਕਿਹਾ ਜਾ ਰਿਹਾ ਕਿ ਇਹ ਡਰਾਮਾ, ਉਹਨਾਂ ਨੇ ਟਵੀਟ ਕਰਿਆ, ਕਹਿੰਦੇ ਇਹ ਲੋਕਾਂ ਦੇ ਜਿਹੜੇ ਖਿਲਵਾੜ ਕਰ ਰਹੇ ਨੇ ਜੀ।
ਦੇਖੋ ਜੀ, ਮੈਂ ਉਸ ਦੇ ਉੱਤੇ ਟਿੱਪਣੀ ਨਹੀਂ ਕਰਨਾ ਚਾਹੁੰਦੀ।
ਜੀ।
ਇਹ ਜਿਹੜੀ ਪਰੰਪਰਾ ਹੈਗੀ ਹੈ, ਬਲਤੇਜ ਪੰਨੂ ਜੀ ਦੇ ਇੱਥੇ ਵਸਣ ਤੋਂ ਬਹੁਤ ਪਹਿਲੇ ਦੀ ਹੈ।
ਜੀ। ਜੀ।
ਅਸੀਂ ਲੋਕਾਂ ਦੀ ਇੱਛਾ ਦੇ ਮੁਤਾਬਕ ਆਪਣੀ ਪੁਰਾਣੀ ਪਰੰਪਰਾ ਔਰ ਪਟਿਆਲੇ ਦੀ ਜਿਹੜੀ ਹੋਂਦ ਹੈ, ਉਹਨੂੰ ਰੱਖਣ ਦੀ ਰਸਮ ਕੀਤੀ।
ਜੀ।
ਮਹਾਰਾਣੀ ਸਾਹਿਬ, ਜੀ ਨੇ ਆਣਾ ਸੀਗਾ।
ਚਲੋ ਬਈ।
ਲਾਸਟ ਸਵਾਲ ਹੈ, ਪਟਿਆਲੇ ਦੇ ਵਿੱਚ ਨੁਕਸਾਨ ਬੜਾ ਹੋਇਆ, ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਕਹਿ ਜਵਾਬ ਦੇਤਾ ਉਹਦਾ।
ਕਿੱਦਾਂ ਦਾ ਮੁਆਵਜ਼ਾ ਜਿਹੜਾ ਸਰਕਾਰ ਨੂੰ ਦੇਣਾ ਚਾਹੀਦਾ? ਅਮੀਰ ਆਦਮੀ ਉੱਜੜ ਗਏ, ਪਰਿਵਾਰ ਉੱਜੜ ਗਏ, ਖੇਤਾਂ 'ਚ ਜਿਹੜਾ ਲੋਕਾਂ ਦੇ।
ਦੇਖੋ, ਕੱਲ ਮੈਂ ਸਾਰਾ ਦਿਨ ਬੀਬਾ ਜੀ ਸ਼ਹਿਰ 'ਚ ਫਿਰਦੇ ਰਹੇ, ਮੈਂ ਸਾਰੇ ਹਲਕੇ 'ਚ ਜਾ ਕੇ ਆਈ ਹਾਂ ਸਿਵਾਏ ਡੇਰਾ ਬੱਸੀ।
ਹਾਂ, ਬਿਲਕੁਲ, ਅਸੀਂ ਕਵਰਿੰਗ ਕੀਤੀ ਹੈ।
ਉਸ ਹਲਕੇ 'ਚ ਮੈਂ ਜਾਊਂਗੀ ਹੁਣ ਇੱਕ ਦੋ ਦਿਨਾਂ ਬਾਅਦ, ਕੱਲ੍ਹ ਜਾਂ ਪਰਸੋਂ। ਔਰ ਬਹੁਤ ਜ਼ਿਆਦਾ ਲੋਕਾਂ ਨੇ ਜੀਰੀਆਂ ਬੀਜ ਲਈਆਂ, ਦੱਸ ਰਹੇ ਸੀ ਤਕਰੀਬਨ 25 ਤੋਂ 30 ਹਜ਼ਾਰ ਉਹਨਾਂ ਦਾ ਲੱਗ ਗਿਆ। ਹੁਣ ਨਵੇਂ ਸਿਰੋਂ ਇਹਨਾਂ ਨੂੰ ਇੱਕ ਤਾਂ ਜਿਹੜੀ ਉਹ ਖੋਦ ਹੈਗੀ ਹੈ ਜੀਰੀ ਦੀ, ਉਹ ਕਿਤੋਂ ਇਸ ਕਰਨੀ ਪਊਗੀ। ਲੇਬਰ ਜਿਹੜੀ 4000 ਲੈ ਰਹੀ ਸੀ, ਉਹ ਹੁਣ 6000 ਮੰਗ ਰਹੀ ਹੈ। ਤੋ ਗਵਰਨਮੈਂਟ ਨੂੰ ਇਹ ਸਾਡੇ ਵੱਲੋਂ, ਸਾਰਿਆਂ ਵੱਲੋਂ ਅਪੀਲ ਹੈ ਕਿ ਘੱਟ ਤੋਂ ਘੱਟ 30,000 ਰੁਪਏ ਦਾ ਮੁਆਵਜ਼ਾ ਦੇਣ।
ਮਹਾਰਾਣੀ ਸਾਹਿਬ, ਰਣਿੰਦਰ ਜੀ ਨੇ ਆਣਾ ਸੀਗਾ, ਰਣਿੰਦਰ ਜੀ ਦੀ ਕੀ ਪੋਜੀਸ਼ਨ?
ਔਰ ਰਣਿੰਦਰ ਜੀ ਨੇ ਆਣਾ ਸੀ ਜੀ। ਰਣਿੰਦਰ ਜੀ ਦਾ ਉੱਥੇ ਸੜਕ ਟੁੱਟ ਗਈ, ਉਹ ਪਹਾੜ ਗਏ ਹੋਏ ਸੀ, ਉਹ ਆ ਨਹੀਂ ਸਕੇ।
ਅੱਛਾ ਮਹਾਰਾਣੀ ਸਾਹਿਬ, ਇੱਕ ਗੱਲ ਹੋ ਰਹੀ ਹੈ।
ਹਾਂਜੀ।
ਫੜ ਲਓ, ਫੜ ਲਓ, ਫੜ ਲਓ।
ਪਿੱਛੇ ਆ ਜਾਓ ਥੋੜਾ, ਪਿੱਛੇ ਪਿੱਛੇ ਪਿੱਛੇ।
ਮਾਰੇ ਸਾਹਿਬ, ਮਾਰੇ ਸਾਹਿਬ, ਮਾਰੇ ਸਾਹਿਬ, 1993 ਚ ਚੂੜਾ ਚੜਾਇਆ ਗਿਆ ਸੀ ਤੇ ਨਾਲ ਦੀ 3 ਫੁੱਟ ਪਾਣੀ ਘਟ ਗਿਆ ਸੀ।
ਹਾਂਜੀ ਮਹਾਰਾਜ ਸਾਹਿਬ, ਇਹ ਪਰੰਪਰਾ ਹੈਗੀ ਆ ਜਿਹੜੀ ਹੈਗੀ ਆ, ਇਹ ਕੀ ਪਰੰਪਰਾ ਹੈਗੀ ਆ? ਇਹਦੇ ਤੇ ਜਿਹੜੇ Patiala ਵਾਸੀ ਨੇ, ਲੋਕ ਵੀ ਜਾਣਨਾ ਚਾਹੁੰਦੇ ਨੇ, ਇਹ ਕਦੋਂ ਤੋਂ ਪਰੰਪਰਾ ਚੱਲੀ ਆ ਰਹੀ ਹੈ?
ਇਹ ਬਾਬਾ ਆਲਾ ਸਿੰਘ ਦੇ ਟਾਈਮ ਤੋਂ ਪਰੰਪਰਾ ਚੱਲੀ ਆ ਰਹੀ ਹੈ ਔਰ ਇਹ ਕਹਾਵਤ ਸੀ ਕਿ ਪਟਿਆਲੇ ਨੂੰ ਜੇ ਕੋਈ ਮਾਰ ਪਊਗੀ ਪਾਣੀ ਤੋਂ ਜਾਂ ਅੱਗ ਤੋਂ, ਔਰ ਖਾਸ ਕਰਕੇ ਪਾਣੀ ਤੋਂ, ਤਾਈਓ ਇਸ ਕਰਕੇ ਇਹ ਪਰੰਪਰਾ ਹੋਈ ਸੀ ਕਿ ਜੋ ਮੰਨਦੇ ਨੇ ਪਾਣੀ ਦੀ ਚਲੋ ਜੀ।
ਜੀ। ਜੀ ਜੀ।
ਆ ਕੇ ਸ਼ਾਂਤ ਕਰ।